ਹਾਂਜੀ ਪੰਕਜ ਭਾਜੀ, ਕੀ ਅੱਜ ਗਿੱਲ ਸਾਹਿਬ ਨੂੰ ਧਮਕੀ ਦੀ ਕਾਲ ਆਈ ਆ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਮੀਡੀਆ ਦੇ ਸਾਹਮਣੇ ਤੁਸੀਂ ਆਏ?
ਦੇਖੋ ਜੀ, ਰਾਸ਼ਟਰੀ ਭਗਵਾ ਸੈਨਾ ਦੇ ਸੰਗਠਨ ਦੇ ਜਿਹੜੇ ਸੰਤੋਖ ਗਿੱਲ ਜੀ ਆ, ਉਹ ਰਾਸ਼ਟਰੀ ਚੇਅਰਮੈਨ ਨੇ ਤੇ ਜਿਹੜੀ ਇਹ ਧਮਕੀ ਆਈ ਹੈ, ਪੂਰੇ ਪਰਿਵਾਰ ਨੂੰ ਧਮਕੀ ਦਿੱਤੀ ਗਈ ਹੈ, ਜਿਹਦੇ ਵਿੱਚ ਜਾਨੋਂ ਮਾਰਨ ਦੀ ਤੇ ਫਿਰੌਤੀ ਦੀ ਧਮਕੀ ਦਿੱਤੀ ਗਈ ਹੈ। ਇਹ ਧਮਕੀ ਪਿਛਲੇ 11 ਜਨਵਰੀ ਨੂੰ ਇਹ ਧਮਕੀ ਆਈ ਸੀ। ਅਸੀਂ ਜਿਹੜੇ ਗਿੱਲ ਸਾਹਿਬ ਸੀ, ਉਹ ਪ੍ਰਸ਼ਾਸਨ ਦੀ ਗੱਲ ਮੰਨ ਕੇ ਇਹ ਜਿਹੜੀ ਗੱਲ ਉਹਨਾਂ ਨੇ ਮੀਡੀਆ 'ਚ ਨਹੀਂ ਲਿਆਂਦੀ, ਪਰ ਜਦੋਂ ਪ੍ਰਸ਼ਾਸਨ ਨੂੰ ਬਾਰ-ਬਾਰ ਕਿਹਾ ਗਿਆ, ਪਰ ਪ੍ਰਸ਼ਾਸਨ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ ਸਹੀ ਤਰੀਕੇ ਦਾ, ਨਾ ਇਸ ਤੇ ਕੋਈ FIR launch ਕੀਤੀ ਗਈ। ਇਸ ਲਈ ਸਾਨੂੰ ਅੱਜ ਮੀਡੀਆ ਦੇ ਸਾਹਮਣੇ ਆਉਣਾ ਪਿਆ। ਅਸੀਂ ਸਾਫ਼ ਤੌਰ ਤੇ ਕਹਿ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਗਿੱਲ ਸਾਹਿਬ ਨੇ, ਉਹ ਭਗਵਾ ਸੈਨਾ ਦੇ ਚੇਅਰਮੈਨ ਤੇ ਹੈ ਹੀ ਆ, ਨਾਲੇ shehnaaz ਜਿਹੜੀ ਕੌਰ ਆ, ਜਿਹੜੀ ਬਿਗ ਬੌਸ, ਉਹ ਇਹਨਾਂ ਦੀ ਬੇਟੀ ਆ ਤੇ ਪੰਜਾਬ ਨਹੀਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਉੱਚਾ ਕੀਤਾ ਹੈ। ਇਹ ਪਰਿਵਾਰ ਇਹ ਇੱਕ ਸਰਮਾਇਆ ਹੈ ਜਿਹਨੂੰ ਸਾਂਭਣ ਦੀ ਜ਼ਰੂਰਤ ਹੈ। ਪੰਜਾਬ ਸਰਕਾਰ ਤੇ DGP ਸਾਹਿਬ ਨੂੰ ਇਹ ਵੇਖਣਾ ਚਾਹੀਦਾ ਹੈ, ਜੇ ਇਹਨਾਂ ਨੂੰ ਸੁਰੱਖਿਆ ਦੀ ਜ਼ਰੂਰਤ ਹੈ, ਇਹਨਾਂ ਨੂੰ ਪ੍ਰੋਪਰ ਤੌਰ ਤੇ ਸੁਰੱਖਿਆ ਦਿੱਤੀ ਜਾਵੇ। ਪਰ ਪਿਛਲੇ 2 ਦਿਨ 'ਚ ਅਸੀਂ ਵੇਖਿਆ ਵੀ ਇਹਨਾਂ ਨੇ ਸੁਰੱਖਿਆ ਦੇਣ ਦੀ ਬਜਾਏ ਇੱਕ ਬੰਦਾ ਇਹਨਾਂ ਦਾ ਵਾਪਸ ਲੈ ਗਏ, ਇਹਨੂੰ ਘਟਾ ਦਿੱਤਾ ਗਿਆ। ਇਹ ਕੋਈ ਚੰਗੀ ਗੱਲ ਨਹੀਂ ਆ, ਇਹ ਸ਼ਰਮ ਵਾਲੀ ਗੱਲ ਆ। ਅੱਜ ਜੇਕਰ ਕੋਈ ਇਨਸੀਡੈਂਟ ਇਦਾਂ ਦਾ ਹੋ ਗਿਆ ਜਾਂ ਸਾਨੂੰ ਕੋਈ ਸ਼ੰਕਾ ਹੋਈ ਤੇ ਅਸੀਂ ਸਾਫ਼ ਤੌਰ ਤੇ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਹਾਂ, ਪੰਜਾਬ ਦੇ ਮਾਹੌਲ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ ਸਾਡੇ ਸੰਗਠਨ ਵੱਲੋਂ ਜਾਂ ਹੋਰ ਸੰਗਠਨਾਂ ਵੱਲੋਂ, ਹਿੰਦੂ ਸੰਗਠਨਾਂ ਵੱਲੋਂ, ਉਹ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ।
ਪੰਕਜ ਜੀ, ਲੱਗਦਾ ਨਹੀਂ ਹੈ ਇੱਕ ਸਾਈਡ ਤੋਂ ਧਮਕੀਆਂ ਦੀਆਂ ਕਾਲਾਂ ਆ ਰਹੀਆਂ, ਦੂਸਰੀ ਸਾਈਡ ਤੇ ਗਨਮੈਨ ਵਧਾਉਣ ਦੀ ਲੋੜ ਸੀ, ਉੱਥੇ ਗਨਮੈਨ ਵੀ ਖੋਹਿਆ ਗਿਆ ਇੱਕ ਇਹਨਾਂ ਦਾ?
ਇਹ ਤੇ ਪੁਲਿਸ ਜਵਾਬ ਦੇਵੇ ਵੀ ਇਹ ਕਿਉਂ ਕੀਤਾ ਗਿਆ। ਜਦੋਂ ਅਸੀਂ ਇਹ ਅਪਡੇਟ ਕੀਤਾ ਵੀ ਇਹਨਾਂ ਨੂੰ ਧਮਕੀ ਆਈ ਹੈ, ਇਹਨਾਂ ਨੂੰ ਪ੍ਰੋਬਲਮ ਹੈ, FIR launch ਨਹੀਂ ਕੀਤੀ, ਪਰ ਸਿਕਿਉਰਿਟੀ ਨੂੰ ਇੱਕ ਨੂੰ ਘਟਾ ਕੇ ਇਹਨਾਂ ਦੀ ਜਾਨ ਨੂੰ ਖਤਰੇ ਵਿੱਚ ਪਾਇਆ ਗਿਆ। ਦੇਖੋ, ਅਸੀਂ ਬਹੁਤ ਜ਼ਿਆਦਾ ਲੀਡਰ ਖੋ ਚੁੱਕੇ ਹਾਂ ਪੰਜਾਬ ਵਿੱਚੋਂ ਹਿੰਦੂ ਸਮਾਜ ਦੇ, ਪਰ ਹੁਣ ਨਹੀਂ ਇਦਾਂ ਹੋਣਾ। ਸਾਡੇ ਜਿਹੜੇ ਲੀਡਰ ਨੇ ਸਾਡੇ ਲਈ ਬਹੁਤ ਬਹੁਮੁੱਲੇ ਨੇ, ਬਹੁਤ ਕੀਮਤੀ ਨੇ। ਸਾਡੇ ਸਮਾਜ ਲਈ ਅੱਗੇ ਕੋਈ ਲੀਡਰ ਇੰਨੇ ਨਹੀਂ ਹੈਗੇ ਜਿਹੜੇ ਕੰਮ ਕਰ ਸਕਣ ਹਿੰਦੂ ਸਮਾਜ ਦਾ। ਇਸ ਲਈ ਪੰਜਾਬ ਸਰਕਾਰ, DGP ਸਾਹਿਬ ਨੂੰ ਸਾਡੇ ਵੱਲੋਂ ਇਹ ਰਿਕਵੈਸਟ ਆ, ਇਸ ਤੇ ਪੂਰਾ ਧਿਆਨ ਦੇ ਕੇ ਇਹਨਾਂ ਦੀ ਸੁਰੱਖਿਆ ਨੂੰ ਪੁਖਤਾ ਕੀਤਾ ਜਾਵੇ।
ਪੰਕਜ, ਲੱਗਦਾ ਨਹੀਂ ਇਹ ਹਿੰਦੂਆਂ ਨਾਲ ਹੀ ਹਰ ਵਾਰੀ ਹੁੰਦਾ ਵਾ ਤੇ ਹਿੰਦੂ ਲੀਡਰਾਂ ਨਾਲ ਹੀ ਧਮਕੀਆਂ ਦੀਆਂ ਕਾਲਾਂ ਨੇ ਤੇ ਗਨਮੈਨ ਖੋਹਣਾ, ਵੱਡਾ ਹਾਦਸਾ ਹੋਣ ਦੀ ਵੇਟ ਕੀਤੀ ਜਾਂਦੀ ਹੈ, ਤੇ ਲੱਗਦਾ ਨਹੀਂ ਹਰ ਵਾਰੀ ਹਿੰਦੂ ਹੀ ਕਿਉਂ?
ਦੇਖੋ, ਇਹ ਇੱਕ ਰੀਤ ਬਣ ਚੁੱਕੀ ਆ, ਜਦੋਂ ਸਾਡੇ ਸਮਾਜ ਦਾ ਕੋਈ ਲੀਡਰ ਚੱਲ ਜਾਂਦਾ ਨਾ, ਫਿਰ ਅੱਥਰੂ ਪੂੰਝਣ ਲਈ ਸਭ ਆ ਜਾਂਦੇ ਨੇ। ਉਹ ਅੱਥਰੂ ਤਾਂ ਪੂੰਝੇ ਜਾਂਦੇ ਵੀ ਹਿੰਦੂ ਸਮਾਜ ਦੇ ਲੋਕ ਭੜਕਣ ਨਾ ਤੇ ਮਾਹੌਲ ਨਾ ਖਰਾਬ ਹੋਏ। ਦੇਖੋ, ਅਸੀਂ ਬੜੇ ਸ਼ਾਂਤ ਲੋਕ ਆ, ਹਿੰਦੂ ਸਮਾਜ ਦੇ ਲੋਕ ਲੀਡਰ, ਅਸੀਂ ਹਿੰਦੂ ਸਮਾਜ ਦੀ ਨੁਮਾਇੰਦਗੀ ਕਰਦੇ ਆ, ਗਿੱਲ ਸਾਹਿਬ ਵੀ ਨੁਮਾਇੰਦਗੀ ਕਰਦੇ ਨੇ। ਇਸ ਲਈ ਅਸੀਂ ਕਹਿੰਦੇ ਆ ਵੀ ਇਹ ਸਮਾਂ ਨਾ ਗਵਾਉਂਦੇ ਹੋਏ ਉਹ ਚੀਜ਼ ਤੇ ਆਉਣ ਦੇ ਪਹਿਲਾਂ ਹੀ ਆਪਾਂ ਇਸ ਸਮੇਂ ਨੂੰ ਸਾਂਭੀਏ। ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ ਬਾਰ-ਬਾਰ ਬੇਨਤੀ ਕਰਦੇ ਆ ਵੀ ਇਸ ਤੇ ਕੜਾ ਧਿਆਨ ਦੇ ਕੇ ਇਹਨਾਂ ਦੀ ਸੁਰੱਖਿਆ ਨੂੰ ਪੁਖਤਾ ਕੀਤਾ ਜਾਵੇ, ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਇਹਨਾਂ ਦੇ ਪਰਿਵਾਰ ਨੂੰ ਨਾ ਆਵੇ। ਪੂਰੇ ਪਰਿਵਾਰ ਨੂੰ ਧਮਕੀ ਦੇਣ ਦਾ ਮਤਲਬ, 50 ਲੱਖ ਰੁਪਈਆ ਮੰਗਣ ਦਾ ਮਤਲਬ ਤੁਸੀਂ ਸਾਫ਼ ਤੌਰ ਤੇ ਦੇਖੋ, ਇਹ ਕੋਈ ਮਜ਼ਾਕ ਨਹੀਂ ਹੋ ਸਕਦਾ। ਅਸੀਂ ਇੱਕ ਮਹੀਨਾ ਤੁਹਾਨੂੰ ਦਿੱਤਾ ਜਾਂਚ ਕਰਨ ਲਈ, ਕੋਈ FIR ਨਹੀਂ ਦਿੱਤੀ। ਕਮ ਸੇ ਕਮ ਜਿੰਨਾ ਤੱਕ ਉਹ ਬੰਦੇ ਨਹੀਂ ਗ੍ਰਿਫਤਾਰ ਹੁੰਦੇ, ਇਹਨਾਂ ਦੀ ਸੁਰੱਖਿਆ ਨੂੰ ਪੁਖਤਾ ਕੀਤਾ ਜਾਵੇ।
ਪੰਕਜ, ਲੱਗਦਾ ਨਹੀਂ ਅੱਜ ਸਵੇਰ ਦਾ ਤੁਸੀਂ ਮੀਡੀਆ ਦੇ ਸਾਹਮਣੇ ਆ ਰਹੇ ਹੋ, ਅਜੇ ਤਾਂ ਕੋਈ ਸੀਨੀਅਰ ਅਫਸਰ, ਕੋਈ ਸੀਨੀਅਰ ਇਹਨਾਂ ਦੇ ਘਰ ਕੋਈ ਵੀ ਨਹੀਂ ਪਹੁੰਚਿਆ, ਨਾ ਕੋਈ ਇਹਨਾਂ ਦੇ ਡੀਜੀਪੀ ਸਾਹਿਬ ਵੱਲੋਂ ਕੋਈ ਫੋਰਸ ਦਾ ਕੋਈ ਅਰੇਂਜ ਕੀਤਾ ਗਿਆ ਵਾ, ਤੇ ਕੁਝ ਵੀ ਪੰਜਾਬ ਦੇ ਵਿੱਚ ਇਹਨਾਂ ਨਾਲ ਹੋ ਸਕਦਾ।
ਦੇਖੋ, ਅਸੀਂ ਇਹਨਾਂ ਦੇ ਘਰ ਬੈਠੇ ਆ ਸਵੇਰ ਦੇ, ਪਰ ਮੈਂ ਕੋਈ ਵੀ ਸੀਨੀਅਰ ਲੀਡਰਸ਼ਿਪ ਜਿਹੜੀ ਜਾਂ ਸੀਨੀਅਰ ਅਫਸਰ ਮੈਂ ਤਾਂ ਨਹੀਂ ਦੇਖਿਆ ਵੀ ਇਹਨਾਂ ਨੂੰ ਕੋਈ ਕਾਲ ਆਈ ਜਾਂ ਕਿਸੇ ਨੇ ਪੁੱਛਿਆ। ਦੇਖੋ, ਜੇ ਇਦਾਂ ਦਾ ਰਵੱਈਆ ਰੱਖਣਾ ਤੇ ਫਿਰ ਸਾਫ਼ ਤੌਰ ਤੇ ਗੱਲ ਹੈ ਵੀ ਫਿਰ ਰਿਸ਼ਤੇਦਾਰੀ ਜਾਂ ਪਿਆਰ ਕੋਈ ਨਹੀਂ ਹੁੰਦਾ। ਇਹ ਹਿੰਦੂ ਸੰਗਠਨ ਨੇ, ਇਹਨਾਂ ਨੂੰ ਆਪਣਾ ਹੱਕ ਲੈਣਾ ਹੁੰਦਾ। ਜੇ ਸੰਘਰਸ਼ ਕਰਨਾ ਪਿਆ ਤੇ ਭਗਵਾ ਸੈਨਾ ਕੋਈ ਸੰਘਰਸ਼ ਤੋਂ ਪਿੱਛੇ ਨਹੀਂ ਹਟਦੀ। ਸੰਘਰਸ਼ ਅਸੀਂ ਸਮਾਜ ਲਈ ਬਹੁਤ ਕੀਤੇ ਨੇ। ਜੇਕਰ ਅਸੀਂ ਆਪਣੇ ਬੰਦੇ ਨੂੰ ਸੇਵ ਨਹੀਂ ਕਰ ਸਕਦੇ ਤੇ ਫਿਰ ਅਸੀਂ ਆਪਣੇ ਪਦ ਅਧਿਕਾਰੀ ਬਣਾਉਣ ਦੇ ਕੋਈ ਲਾਇਕ ਨਹੀਂ ਹੈਗੇ। ਇਸ ਲਈ ਜੇ ਸੰਘਰਸ਼ ਦੀ ਜ਼ਰੂਰਤ ਪਈ ਤੇ ਅਸੀਂ ਪੂਰਜੋਰ ਸੰਘਰਸ਼ ਕਰਾਂਗੇ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।